ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਜਗਜੀਤ ਸਿੰਘ ਡੱਲੇਵਾਲ ਦੇ ਨਾਲ ਇੱਕ ਵਾਰ ਫਿਰ ਤੋਂ ਪੁਲਿਸ ਦੇ ਵੱਲੋਂ ਕਰ ਦਿੱਤਾ ਉਹੀ ਵੱਡਾ ਕੰਮ ਜਿਸ ਦਾ ਸੀ ਕਿਸਾਨਾਂ ਨੂੰ ਡਰ। ਤਾਂ ਅੱਜ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਯੂਪੀ ਜਾਣਾ ਸੀ ਮੈਡੀਕਲ ਚੈੱਕਅਪ ਕਰਵਾਉਣ ਦੇ ਲਈ, ਪਰ ਉਸ ਤੋਂ ਪਹਿਲਾਂ ਹੀ ਜਦੋਂ ਜਗਜੀਤ ਸਿੰਘ ਡੱਲੇਵਾਲ ਤਿਆਰ ਹੋ ਰਿਹਾ ਸੀ, ਉਸ ਵੇਲੇ ਪੁਲਿਸ ਪ੍ਰਸ਼ਾਸਨ ਘਰ ਦੇ ਵਿੱਚ ਪਹੁੰਚ ਜਾਂਦਾ, ਪੁਲਿਸ ਆ ਜਾਂਦੀ ਆ, ਪੁਲਿਸ ਘਰ ਦੇ ਵਿੱਚ ਹੀ ਡੱਲੇਵਾਲ ਨੂੰ ਨਜ਼ਰਬੰਦ ਕਰ ਲੈਂਦੇ ਨੇ। ਤਾਂ ਦੱਸਿਆ ਜੋ ਸੋਸ਼ਲ ਮੀਡੀਆ ਪੇਜ ਹੈ ਜਗਜੀਤ ਸਿੰਘ ਡੱਲੇਵਾਲ ਦਾ, ਉਸ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਗਈ ਆ, ਜਿਸ ਦੇ ਵਿੱਚ ਲਿਖਿਆ ਗਿਆ ਕਿ ਡਾਕਟਰੀ ਚੈੱਕਅਪ ਅਤੇ ਯੂਪੀ ਜਾਣ ਦੇ ਲਈ ਤਿਆਰ ਹੋ ਰਹੇ ਸਨ, ਪਰ ਪੁਲਿਸ ਪ੍ਰਸ਼ਾਸਨ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣੇ ਮੈਡੀਕਲ ਚੈੱਕਅਪ ਵਾਸਤੇ, ਦਵਾਈ ਲੈਣ ਵਾਸਤੇ ਜੈਤੋ ਜਾਣ ਦਾ ਪ੍ਰੋਗਰਾਮ ਸੀ, ਕਿਉਂਕਿ ਉਸ ਤੋਂ ਬਾਅਦ ਸਾਡਾ ਪ੍ਰੋਗਰਾਮ ਹੈ ਸਾਡੇ ਹਰਪਾਲ ਸਿੰਘ ਬਿਲਾਰੀ ਜੀ, ਜੋ ਯੂਪੀ ਦੇ ਸਾਡੇ ਆਗੂ ਨੇ ਐਸਕੇਐਮ ਨਾਨ ਪੋਲੀਟੀਕਲ ਦੇ, ਉਹਨਾਂ ਦੇ ਬ੍ਰਦਰ ਦੀ ਡੈਥ ਹੋ ਜਾਣ ਤੇ ਉਹਨਾਂ ਦੇ ਘਰ ਅਸੀਂ ਬੈਠਣ ਵਾਸਤੇ ਜਾਣਾ ਸੀ। ਤਾਂ ਪੁਲਿਸ ਨੇ ਆ ਕੇ ਰੋਕਿਆ ਹੈ। ਥਾਂ ਥਾਂ ਦੇ ਉੱਤੇ ਸਾਡੇ ਕਿਸਾਨਾਂ ਨੂੰ ਰੋਕਣਾ ਸ਼ੁਰੂ ਕੀਤਾ। ਕਾਰਨ ਕੀ ਹੈ? ਰੋਕਣ ਦਾ ਕਾਰਨ ਕੀ ਹੈ? ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਦੇ ਧਰਮ ਪਤਨੀ ਬੀਬੀ ਗੁਰਪ੍ਰੀਤ ਕੌਰ ਆ ਰਹੇ ਨੇ ਡੱਲੇਵਾਲ, ਆਪਣਾ ਸੌਰੀ ਫਰੀਦਕੋਟ, ਦਰੁਸਤ ਕਰ ਲਿਓ, ਫਰੀਦਕੋਟ ਆ ਰਹੇ ਨੇ। ਤੇ ਪ੍ਰੋਗਰਾਮ ਕੀ ਹੈ? ਪ੍ਰੋਗਰਾਮ ਦਾ ਨਾਂ ਹੈ ਜਸ਼ਨ ਜੀਤ ਮਨਾ ਰਹੇ ਨੇ ਫਰੀਦਕੋਟ ਦੇ ਵਿੱਚ। ਪੰਜਾਬ ਸਰਕਾਰ ਸਾਡੇ ਭਗਵੰਤ ਮਾਨ ਦੇ ਪਤਨੀ ਆ ਕੇ ਖੁਸ਼ੀ ਮਨਾ ਰਹੀ ਹੈ, ਜਸ਼ਨ ਮਨਾ ਰਹੀ ਹੈ ਜਿੱਤ ਦਾ। ਇਸ ਗੱਲ ਦੀ ਖੁਸ਼ੀ ਹਰੇਕ ਨੂੰ ਹੈ ਕਿ ਜਿਸ ਤਰੀਕੇ ਦੇ ਨਾਲ ਸਾਡੀਆਂ ਫੋਰਸਜ਼ ਨੇ ਲੜਾਈ ਲੜੀ ਹੈ, ਸਾਹਮਣਾ ਕੀਤਾ ਹੈ, ਹਾਲਾਤਾਂ ਦਾ ਸਾਹਮਣਾ ਕੀਤਾ ਹੈ, ਇਹ ਸ਼ਲਾਘਾਯੋਗ ਹੈ। ਅਸੀਂ ਹਰ ਇੱਕ ਜਵਾਨ ਦੀ ਕਦਰ ਕਰਦੇ ਹਾਂ ਤੇ ਹਰ ਇੱਕ ਨੇ ਬਹੁਤ ਸੋਹਣਾ ਆਪਣਾ ਰੋਲ ਅਦਾ ਕੀਤਾ ਤੇ ਪੂਰੇ ਪੰਜਾਬ ਦੇ ਨਿਵਾਸੀਆਂ ਨੇ ਇਹਦਾ ਪੂਰਾ ਮਤਲਬ ਸਰਕਾਰ ਦਾ ਸਪੋਰਟ ਕੀਤੀ ਹੈ, ਸਮਰਥਨ ਦਿੱਤਾ ਹੈ। ਸਵਾਲ ਇੱਥੇ ਇਹ ਹੈ ਕਿ ਕੱਲ ਚਹਿਲ ਪਿੰਡ ਦਾ ਇੱਕ ਨੌਜਵਾਨ ਅਗਨੀਵੀਰ ਦੀ ਸ਼ਹਾਦਤ ਹੋਈ ਹੈ ਤੇ ਉਹਦਾ ਕੱਲ ਸੰਸਕਾਰ ਹੋਇਆ ਹੈ। ਤੇ ਚਹਿਲ ਪਿੰਡ ਤੇ ਜਿੱਥੇ ਇਹ ਜਸ਼ਨ ਮਨਾਉਣ ਆਇਆ ਜਾ ਰਿਹਾ ਹੈ, ਇਹ ਬਿਲਕੁਲ 1 ਕਿਲੋਮੀਟਰ 1.5 ਕਿਲੋਮੀਟਰ ਦਾ ਵਕਬਾ ਹੈ ਫਰੀਦਕੋਟ ਦਾ ਤੇ ਚਹਿਲ ਪਿੰਡ ਦਾ।
ਹੁਣ ਅੰਦਾਜ਼ਾ ਲਾ ਕੇ ਦੱਸਿਓ ਕਿ ਜਿਹੜਾ ਸਾਡਾ ਉਹ ਅਗਨੀਵੀਰ ਨੌਜਵਾਨ ਸ਼ਹੀਦ ਹੋਇਆ ਹੈ ਤੇ ਜਿਹੜੀ ਮਾਂ ਦੀਆਂ ਆਂਦਰਾਂ ਵਲੂੰਧਰੀਆਂ ਗਈਆਂ, ਜਿਹੜੇ ਬਾਪ ਦਾ ਰੋਣਾ ਬੰਦ ਨਹੀਂ ਹੋ ਰਿਹਾ, ਉਹਦੀਆਂ ਭੈਣਾਂ ਦਾ ਰੋਣਾ ਬੰਦ ਨਹੀਂ ਹੋ ਰਿਹਾ, ਉਹਦਾ ਪਰਿਵਾਰ ਸਾਰਾ ਗਮ ਦੇ ਵਿੱਚ ਡੁੱਬਿਆ ਹੈ। ਇਕੱਲਾ ਉਹਦਾ ਪਰਿਵਾਰ ਨਹੀਂ, ਪੂਰਾ ਪਿੰਡ, ਉਸ ਤੋਂ ਅੱਗੇ ਪੂਰਾ ਫਰੀਦਕੋਟ ਜ਼ਿਲ੍ਹਾ, ਉਸ ਤੋਂ ਅੱਗੇ ਪੂਰਾ ਪੰਜਾਬ, ਉਸ ਤੋਂ ਅੱਗੇ ਭਾਰਤ ਸਾਰਾ ਉਸ ਪਰਿਵਾਰ ਦੇ ਨਾਲ ਅੱਜ ਦੁੱਖ ਦੀ ਘੜੀ ਦੇ ਵਿੱਚ ਖੜਾ ਹੈ। ਤੇ ਬਿਲਕੁਲ ਆ ਕੇ ਉਹਨਾਂ ਦੇ ਸਾਹਮਣੇ ਜਸ਼ਨ ਜੀਤ ਮਨਾਉਣਾ ਕੀ ਇਹ ਉਚਿਤ ਹੈ? ਕੀ ਉਸ ਮਾਂ ਦੇ ਜ਼ਖਮਾਂ ਦੇ ਉੱਤੇ ਲੂਣ ਛਿੜਕਣ ਵਾਲੀ ਗੱਲ ਨਹੀਂ ਹੈ? ਬਣਦਾ ਅੱਜ ਇਹ ਸੀ ਕਿ ਉਹਨਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਦੀ ਬਜਾਏ ਮਰ੍ਹਮ ਪੱਟੀ ਕਰਦੇ, ਉਹਨਾਂ ਨੂੰ ਆ ਕੇ ਸੰਭਾਲਦੇ, ਪਰਿਵਾਰ ਨੂੰ ਧਰਵਾਸ ਦਿੰਦੇ, ਉਹਨਾਂ ਨੂੰ ਭਰੋਸਾ ਦਿੰਦੇ ਕਿ ਅਸੀਂ ਤੁਹਾਡੇ ਨਾਲ ਹਾਂ। ਲੇਕਿਨ ਉਹਦੇ ਉਧਰਲੇ ਪਾਸੇ ਤੁਰਨ ਦੀ ਬਜਾਏ ਇਹ ਸਾਡੇ ਬੀਬਾ ਜੀ ਜਸ਼ਨ ਮਨਾਉਣ ਆ ਰਹੀ ਹੈ। ਤੇ ਕਹਿੰਦੇ ਆ ਵੀ ਫਿਰ ਜਥੇਬੰਦੀਆਂ ਦਾ ਤਾਂ ਪ੍ਰੋਗਰਾਮ ਆ। ਭਾਈ ਭਗਵੰਤ ਮਾਨ ਜੀ ਨੇ ਆਪ ਹੀ ਦੱਸਿਆ ਕਿ ਲੀਡਰਾਂ ਨੂੰ ਸਵਾਲ ਪੁੱਛੋ, ਤੁਸੀਂ ਦੱਸੋ ਲੋਕੋ ਕਿ ਸਵਾਲ ਪੁੱਛਣ ਵਾਲਾ ਹੈ ਕਿ ਨਹੀਂ। ਸਵਾਲ ਬਹੁਤ ਨੇ। ਸਵਾਲ ਤਾਂ ਇਹ ਵੀ ਪੁੱਛਣ ਵਾਲਾ ਹੈ ਕਿ ਤੁਸੀਂ ਲੋਕਾਂ ਨੂੰ ਕੁੱਟ ਕੇ, ਲੋਕਾਂ ਨੂੰ ਧਰਨੇ ਮੁਜ਼ਾਹਰਿਆਂ ਤੋਂ ਬਾਹਰ, ਪੰਜਾਬ ਨੂੰ ਇੱਕ ਤਰ੍ਹਾਂ ਨਾਲ ਤੁਸੀਂ ਗੁਲਾਮ ਬਣਾ ਕੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹੋ, ਦਬਾਉਣਾ, ਡਾਂਗ ਦੇ ਜ਼ੋਰ ਤੇ ਦਬਾਉਣਾ ਚਾਹ ਰਹੇ ਹੋ। ਸਵਾਲ ਇਹ ਵੀ ਹੈ ਕਿ ਜਿਹੜਾ ਤੁਸੀਂ ਅੱਜ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਮਾਮਲੇ ਦੇ ਵਿੱਚ ਜਿਹੜੀ ਡਰਾਮੇਬਾਜ਼ੀ ਕਰ ਰਹੇ ਹੋ, ਐਨ ਉਸ ਟਾਈਮ ਦੇ ਉੱਤੇ ਜਦੋਂ ਜੰਗ ਦਾ ਮਾਹੌਲ ਬਣਿਆ ਹੋਵੇ ਤੇ ਕੇਂਦਰ ਨੇ ਆ ਕੇ ਪਾਣੀ ਛੱਡਣਾ ਤੇ ਪੰਜਾਬ ਨੇ ਡਰਾਮਾ ਕਰਨਾ ਕਿ ਅਸੀਂ ਪਾਣੀ ਰੋਕ ਲਿਆ, ਕੀ ਇਹਨੂੰ ਕੀ ਕਹੋਗੇ ਤੁਸੀਂ? ਸਵਾਲ ਤਾਂ ਇਹ ਵੀ ਕਰਨਗੇ ਲੋਕ ਵੀ ਇਹ ਕੀ ਸੀ। ਭਾਈ, ਸਵਾਲ ਤਾਂ ਇਹ ਸਾਹਮਣੇ ਰੱਖਾਂਗੇ ਜਿਹੜੀ ਤੂੰ ਗੱਲ ਕਹਿ ਰਿਹਾ ਭਗਵੰਤ ਮਾਨ ਜੀ, ਕਿ ਭਾਈ ਦੱਸ ਜਿਹੜਾ ਤੂੰ ਕਿਹਾ ਵੀ ਅੱਜ ਕਿੱਥੇ ਨੇ ਕਿਸਾਨ ਜਥੇਬੰਦੀਆਂ? ਅਸੀਂ ਅੱਜ ਤੁਹਾਡੇ ਯਾਦ ਕਰਾਉਣਾ ਸੀ, ਤੁਹਾਡੇ ਬੀਬਾ ਜੀ ਨੂੰ, ਤੁਹਾਡੇ ਧਰਮ ਪਤਨੀ ਨੂੰ ਦੱਸਣਾ ਸੀ ਕਿ ਬੀਬਾ ਆਓ ਦੱਸੀਏ, ਤੁਹਾਡੇ ਪਤੀ ਜੀ ਨੂੰ ਜਾ ਕੇ ਦੱਸਿਓ ਕਿ ਅਸੀਂ ਤਾਂ ਸਰਕਾਰ ਬਣਨ ਤੋਂ 2 ਮਹੀਨੇ ਬਾਅਦ ਹੀ ਜਾ ਕੇ ਮੰਗ ਪੱਤਰ ਦੇ ਕੇ ਆਏ ਹਾਂ, ਧਰਨਾ ਦੇ ਕੇ। ਜਿੱਦੇ ਤੁਹਾਡੇ ਕੁਲਦੀਪ ਧਾਲੀਵਾਲ ਜੀ ਸਾਡੇ ਵਿੱਚ ਆ ਕੇ ਕਹਿ ਕੇ ਗਏ ਨੇ ਕਿ ਅਸੀਂ ਇਹਦਾ ਅਮਿਤ ਸ਼ਾਹ ਕੋਲੇ ਮੁੱਦਾ ਉਠਾ ਕੇ ਪੰਜਾਬ ਦੀ ਹਿੱਸੇਦਾਰੀ ਬਹਾਲ ਕਰਾਵਾਂਗੇ, ਉਦੋਂ ਤੋਂ ਲੈ ਕੇ ਅੱਜ ਤੱਕ ਤਾਂ ਤੁਹਾਨੂੰ ਪੰਜਾਬ ਦੀ ਹਿੱਸੇਦਾਰੀ ਦਾ ਚੇਤਾ ਨਹੀਂ ਆਇਆ। ਔਰ ਅਮਿਤ ਸ਼ਾਹ ਨਾਲ ਤੁਹਾਡੀ ਇੱਕ ਗੱਲ ਹੈ, ਬੜੀ ਗੂੜ੍ਹੀ ਮਿੱਤਰਤਾ ਹੈ, ਤੇ ਤੁਸੀਂ ਉਹ ਤੁਹਾਡੇ ਕੋਲੋਂ ਤਾਂ ਕਰਵਾਇਆ ਨਹੀਂ ਗਿਆ। ਅੱਜ ਤੁਸੀਂ ਦੋਨਾਂ ਨੇ ਮੰਨੇ ਨੂਰਾ ਕੁਸ਼ਤੀ ਕੀ ਸ਼ੁਰੂ ਕੀਤੀ? ਸਵਾਲ ਤਾਂ ਇਹ ਵੀ ਹੋਏਗਾ ਨਾ, ਇਹ ਸਵਾਲ ਪੁੱਛਣੇ ਬਣਦੇ ਆ। ਅਸੀਂ ਪੰਜਾਬ ਦੇ ਗਵਰਨਰ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ। ਤਰੀਕ ਯਾਦ ਕਰਵਾ ਦਿਆਂ, ਸਾਡੀ ਤਰੀਕ ਸੀ 25 ਮਾਰਚ 2022, ਯਾਦ ਕਰ ਲਿਓ ਮੁੱਖ ਮੰਤਰੀ ਜੀ। ਇਸ ਤਰੀਕ ਨੂੰ ਅਸੀਂ ਮੰਗ ਪੱਤਰ ਦੇਣ ਜਾਣਾ ਹੈ ਤੇ ਤੁਸੀਂ ਮੰਗ ਪੱਤਰ ਦੇਣ ਨਹੀਂ ਜਾਣ ਦੇ ਰਹੇ ਸੀ ਸਾਨੂੰ।
ਸਾਨੂੰ ਉਹਦਾ ਘਰ, ਉਹਦਾ ਦਫ਼ਤਰ, ਉਹਦਾ ਘਿਰਾਓ ਕਰਨ ਦਾ ਮੌਕਾ ਨਹੀਂ ਦਿੱਤਾ। ਔਰ ਅਸੀਂ ਉਦੋਂ ਇਹੀ ਪਾਣੀ ਦੀ ਗੱਲ ਕਰਨ ਗਏ ਸੀ। ਸਾਡਾ ਉਹ ਮੰਗ ਪੱਤਰ ਪੜ੍ਹ ਲਓ, ਉਸ ਮੰਗ ਪੱਤਰ ਦੇ ਵਿੱਚ ਇਹੀ ਗੱਲਾਂ ਨੇ। ਤੇ ਉਦੋਂ ਤਾਂ ਤੁਸੀਂ ਇਹਨਾਂ ਦੇ ਸ਼ੈਲਟਰ ਬਣ ਜਾਂਦੇ ਹੋ, ਕਿਸਾਨਾਂ ਦੇ ਡਾਂਗਾਂ ਮਾਰਦੇ ਹੋ। ਅੱਜ ਤੁਸੀਂ ਕੀ ਗੱਲਾਂ ਕਰਨ ਲੱਗੇ ਹੋ? ਅੱਜ ਤੁਸੀਂ ਬਿਲਕੁਲ ਉਸ ਤਰ੍ਹਾਂ ਜਿਸ ਤਰ੍ਹਾਂ ਕਦੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਅੱਜ ਜਿਹੜੇ ਬੀਜੇਪੀ ਦੀ ਝੋਲੀ 'ਚ ਬੈਠੇ ਨੇ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਵਾਰੀ ਇਹ ਕਿਹਾ ਸੀ ਕਿ ਮੈਂ ਸਾਰੇ ਸਮਝੌਤੇ ਰੱਦ ਕਰਤੇ ਤੇ ਧਾਰਾ 5 ਬਣਾ ਕੇ ਨਾ ਵਿੱਚ ਇੱਕ ਧਾਰਾ 5 ਲਿਖ ਕੇ ਕਹਿਤਾ ਕਿ ਜਿਹੜਾ ਜਿਹੜਾ ਪਾਣੀ ਜਿੰਨਾ ਜਿੰਨਾ ਕਿਸੇ ਸਟੇਟ ਨੂੰ ਜਾਂਦਾ ਉਹ ਜਾਂਦਾ ਰਹੂਗਾ। ਫਿਰ ਤੇਰੇ ਤੇਰੇ ਕਾਹਦੇ ਉਹ ਸਮਝੌਤੇ ਰੱਦ ਆ ਜੀ? ਤੇ ਸੇਮ ਤੁਸੀਂ ਕੀਤਾ ਹੈ। ਤੁਸੀਂ ਆ ਜਿਹੜਾ ਮਤਾ ਪਾਸ ਕੀਤਾ, ਉਹਦੇ ਵਿੱਚ 1981 ਦੀ ਜਿਹੜੀ ਸੰਧੀ ਹੈ, ਜਿਹਨੂੰ ਅੱਜ ਤੱਕਰ ਪੰਜਾਬ ਨੇ ਨਹੀਂ ਮੰਨਿਆ, ਕਿਉਂਕਿ ਪਾਣੀਆਂ ਦਾ ਫੈਸਲਾ ਕਰਨ ਦਾ ਰਾਈਟ ਕੇਵਲ ਵਿਧਾਨ ਸਭਾ ਨੂੰ ਹੈ, ਤੇ ਉਹ ਇੱਕ ਪਾਰਟੀ ਦੇ ਪ੍ਰਧਾਨ ਨੇ ਕੀਤਾ ਸੀ, ਜਿਹਨੂੰ ਅੱਜ ਤੱਕ ਪੰਜਾਬ ਨੇ ਮੰਨਿਆ ਨਹੀਂ, ਤੇ ਉਹ ਇਲੀਗਲ ਸੀ। ਤੇ ਤੁਸੀਂ ਤਾਂ ਉਹਨੂੰ ਉਸ ਸੰਧੀ ਨੂੰ ਮੰਨ ਕੇ ਬਹਿ ਗਏ। ਤੁਸੀਂ ਤਾਂ ਮੰਗ ਕਰ ਲਈ ਕਿ ਉਸ ਸੰਧੀ ਦੇ ਮੁਤਾਬਕ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਖਲਅੰਦਾਜ਼ੀ ਨਹੀਂ ਕਰ ਸਕਦਾ। ਤੁਸੀਂ ਇਹ ਕਹਿ ਲਿਆ ਵੀ ਉਸ ਸੰਧੀ ਦੇ ਮੁਤਾਬਕ ਓਨਾ ਜਿੰਨਾ ਪਾਣੀ ਸੀ ਉਹਦੇ ਨਾਲੋਂ ਅੱਜ ਪਾਣੀ ਘਟ ਗਿਆ ਤੇ ਪਾਣੀ ਦੁਬਾਰਾ ਵੰਡਣ ਦੀ ਲੋੜ ਹੈ। ਤੁਸੀਂ ਤਾਂ ਉਹ ਸੰਧੀ ਮੰਨ ਲਈ ਜਿਹਨੂੰ ਅੱਜ ਤੱਕ ਗੈਰ ਕਾਨੂੰਨੀ ਮੰਨਦਾ ਰਿਹਾ ਪੰਜਾਬ। ਸੋ ਇਸ ਕਰਕੇ ਭਾਈ ਜੋ ਹਕੀਕਤ ਹੈ ਉਹ ਲੋਕਾਂ ਦੇ ਸਾਹਮਣੇ ਲੈ ਕੇ ਆਉਣ ਦੀ ਲੋੜ ਆ। ਅੱਜ ਅਸੀਂ ਇਹ ਬੀਬਾ ਜੀ ਨੂੰ ਦੱਸਣਾ ਹੈ ਤੇ ਤੁਸੀਂ ਸਾਨੂੰ ਮਤਲਬ ਘਰਾਂ ਦੇ ਵਿੱਚ ਕੈਦ ਕਰਨਾ ਸ਼ੁਰੂ ਕਰ ਲਿਆ, ਤੁਸੀਂ ਸਾਨੂੰ ਥਾਣਿਆਂ 'ਚ ਬੰਦ ਕਰਨਾ ਸ਼ੁਰੂ ਕਰ ਲਿਆ, ਰਸਤਿਆਂ 'ਚ ਰੋਕਣਾ ਸ਼ੁਰੂ ਕਰ ਲਿਆ।
ਕਿਉਂਕਿ ਭਗਵੰਤ ਮਾਨ ਦੇ ਘਰਵਾਲੀ ਬੀਬਾ ਗੁਰਪ੍ਰੀਤ ਕੌਰ ਫਰੀਦਕੋਟ ਆ ਰਹੇ ਨੇ ਕੁਝ ਪੁਲਿਸ ਅਫਸਰਾਂ ਨੂੰ ਸਨਮਾਨਿਤ ਕਰਨ ਦੇ ਲਈ, ਜਿਨ੍ਹਾਂ ਨੇ ਉਹਨਾਂ ਮੁਤਾਬਕ ਬਹੁਤ ਚੰਗਾ ਕੰਮ ਕੀਤਾ, ਪਰ ਉਹਨਾਂ ਨੂੰ ਚਹਿਲ ਪਿੰਡ ਦੇ ਵਿੱਚ ਸ਼ਹੀਦ ਹੋਏ ਅਗਨੀਵੀਰ ਨੌਜਵਾਨ ਦੇ ਸੰਸਕਾਰ ਤੇ ਆਉਣਾ ਜ਼ਰੂਰੀ ਨਹੀਂ ਲੱਗਿਆ, ਕਿਉਂਕਿ ਚਹਿਲ ਪਿੰਡ ਦੇ ਵਿੱਚ ਅਗਨੀਵੀਰ ਸਕੀਮ ਦੇ ਤਹਿਤ ਜੋ ਭਰਤੀ ਹੋਇਆ ਸੀ ਦੇਸ਼ ਦੀ ਰਾਖੀ ਕਰਨ ਦੇ ਲਈ, ਉਹ ਨੌਜਵਾਨ ਸ਼ਹੀਦ ਹੋਇਆ ਸੀ ਚਹਿਲ ਪਿੰਡ ਦਾ। ਕਹਿੰਦੇ ਉੱਥੇ ਜਾਣਾ, ਉਹਨਾਂ ਦੇ ਸੰਸਕਾਰ ਦੇ ਉੱਤੇ ਜਾਣਾ ਜ਼ਰੂਰੀ ਨਹੀਂ ਸਮਝਿਆ, ਪਰ ਜੋ ਪੁਲਿਸ ਅਫਸਰ ਚੰਗਾ ਕੰਮ ਕਰ ਰਹੇ ਸੀ ਉਹਨਾਂ ਨੂੰ ਸਨਮਾਨ ਕਰਨ ਦੇ ਲਈ ਫਰੀਦਕੋਟ ਦੇ ਵਿੱਚ ਮੈਡਮ ਗੁਰਪ੍ਰੀਤ ਕੌਰ, ਜੋ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਧਰਮ ਪਤਨੀ ਨੇ, ਉਹਨਾਂ ਨੇ ਪਹੁੰਚਣਾ। ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਪਹਿਲਾਂ ਵੀ ਨਜ਼ਰਬੰਦ ਕੀਤਾ ਸੀ, ਜਦੋਂ ਕਿਸਾਨਾਂ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਸੀ, ਜਦੋਂ ਕਿਸਾਨਾਂ ਨੇ ਸ਼ੰਭੂ ਥਾਣੇ ਦੇ ਬਾਹਰ ਮੋਰਚਾ ਲਾਉਣ ਦਾ ਐਲਾਨ ਕੀਤਾ ਸੀ, ਉਸ ਵੇਲੇ ਜਗਜੀਤ ਸਿੰਘ ਡੱਲੇਵਾਲ ਨੂੰ ਨਜ਼ਰਬੰਦ ਕਰ ਲਿਆ ਸੀ। ਉਸ ਤੋਂ ਇਲਾਵਾ ਹੋਰ ਕਈ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਸੀ, ਕਈਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਵੀ ਕਰ ਲਿਆ ਸੀ। ਜੇਕਰ ਜਗਜੀਤ ਸਿੰਘ ਡੱਲੇਵਾਲ ਦੀ ਗੱਲਬਾਤ ਕੀਤੀ ਜਾਵੇ ਤਾਂ 100 ਦਿਨ ਤੋਂ ਵੱਧ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਦੇ ਉੱਤੇ ਬੈਠੇ ਰਹੇ। ਮਰਨ ਵਰਤ ਦੇ ਦੌਰਾਨ ਬਹੁਤ ਵਾਰੀ ਅਜਿਹਾ ਮਾਹੌਲ ਬਣਿਆ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਨੂੰ ਖਤਰਾ ਹੈ, ਜਗਜੀਤ ਸਿੰਘ ਡੱਲੇਵਾਲ ਹੁਣ ਜ਼ਿਆਦਾ ਦੇਰ ਜੀ ਨਹੀਂ ਸਕਦੇ, ਪਰ ਲੋਕਾਂ ਦੀਆਂ ਦੁਆਵਾਂ, ਅਰਦਾਸਾਂ ਕੰਮ ਆਈਆਂ, ਜਗਜੀਤ ਸਿੰਘ ਡੱਲੇਵਾਲ ਤੰਦਰੁਸਤ ਹੋ ਗਏ। ਬਾਅਦ ਦੇ ਵਿੱਚ ਪ੍ਰਸ਼ਾਸਨ ਨੇ ਜ਼ੋਰ ਪਾਇਆ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਖਤਮ ਕਰਨ ਦੇ ਲਈ, ਤਾਂ ਆਖਰਕਾਰ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਵੀ ਖਤਮ ਕਰ ਦਿੱਤਾ। ਪਰ ਦੂਜੇ ਪਾਸੇ ਕਿਸਾਨਾਂ ਦਾ ਉਹ ਧਰਨਾ ਜੋ ਚੱਲ ਰਿਹਾ ਸੀ 13 ਮਹੀਨਿਆਂ ਤੋਂ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਦੇ ਉੱਤੇ, ਉਹ ਵੀ ਖਤਮ ਕਰ ਦਿੱਤਾ ਪੁਲਿਸ ਪ੍ਰਸ਼ਾਸਨ ਨੇ ਜ਼ੋਰ ਦੇ ਉੱਤੇ, ਹਿੱਕ ਦੇ ਜ਼ੋਰ ਦੇ ਉੱਤੇ ਪ੍ਰਸ਼ਾਸਨ ਨੇ ਉਹ ਮੋਰਚਾ ਖਤਮ ਕਰਤਾ। ਪਰ ਹੁਣ ਕਿਸਾਨ ਜਿਹੜੇ ਨੇ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕਰ ਰਹੇ ਨੇ। ਵਿਰੋਧ ਕਿਸਾਨ ਨਹੀਂ ਕਰ ਰਹੇ, ਕਿਸਾਨ ਇਹ ਗੱਲ ਕਹਿ ਰਹੇ ਕਿ ਅਸੀਂ ਵਿਰੋਧ ਨਹੀਂ ਕਰ ਰਹੇ। ਵਿਰੋਧ ਵਾਲੀ ਸਥਿਤੀ ਪੈਦਾ ਉਦੋਂ ਹੋ ਜਾਂਦੀ ਹੈ ਜਦੋਂ ਅਸੀਂ ਸਵਾਲ ਕਰਨ ਦੇ ਲਈ ਜਾਂਦੇ ਨੇ, ਕਿਉਂਕਿ ਅਸੀਂ ਤਾਂ ਸਵਾਲ ਪੁੱਛਣੇ ਨੇ ਕਿ ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣਾ ਸਾਡੀ ਮੰਗ ਗਲਤ ਹੈ, ਕਿ ਜੋ ਅਸੀਂ ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਮੰਗਾਂ ਦੇ ਤਹਿਤ 11, 12, 13 ਮਹੀਨੇ ਜਿਹੜੇ ਬਾਰਡਰਾਂ ਤੇ ਬੈਠੇ ਸੀ, ਉਹਨਾਂ ਦੇ ਵਿੱਚੋਂ ਸਾਡੀ 13 ਮੰਗਾਂ ਨੇ ਕਿਹੜੀਆਂ ਗਲਤ ਆ। ਸ਼ਹੀਦ ਸ਼ੁਭਕਰਨ ਸਿੰਘ ਸ਼ਹੀਦ ਹੋਇਆ ਨੌਜਵਾਨ ਖਨੌਰੀ ਬਾਰਡਰ ਦੇ ਉੱਤੇ 21 ਫਰਵਰੀ ਨੂੰ, ਤਾਂ ਉਸ ਦੇ ਪਰਿਵਾਰ ਨੂੰ ਇਨਸਾਫ ਦਿਵਾਉਣਾ ਗਲਤ ਹੈ? ਕਿ ਅਸੀਂ ਜੋ ਲਖੀਮਪੁਰ ਖੀਰੀ ਘਟਨਾ ਹੋਈ ਸੀ ਉਸ ਦਾ ਇਨਸਾਫ ਮੰਗ ਰਿਹਾ, ਉਹ ਗਲਤ ਹੈ? ਤਾਂ ਸਾਡੀ ਮੰਗਾਂ ਦੱਸੋ ਨਜਾਇਜ਼ ਕਿਹੜੀਆਂ ਨੇ? ਕਹਿੰਦੇ ਪੰਜਾਬ ਸਰਕਾਰ ਨੇ, ਪੰਜਾਬ ਦੀ ਪੁਲਿਸ ਨੇ ਸਾਡੇ ਨਾਲ ਅਜਿਹਾ ਵਤੀਰਾ ਕੀਤਾ, ਤਾਂ ਇਹ ਵਤੀਰਾ ਜਿਹੜਾ ਆ ਬਰਦਾਸ਼ਤ ਕਰਨ ਦੇ ਯੋਗ ਨਹੀਂ ਆ। ਤਾਂ ਹੁਣ ਕਹਿੰਦੇ ਸਾਡੇ ਸਵਾਲਾਂ ਦਾ ਜਵਾਬ ਤਾਂ ਇਹਨਾਂ ਨੂੰ ਦੇਣੇ ਪੈਣੇ ਨੇ। ਤਾਂ ਜਿੱਥੇ ਵੀ ਆਮ ਆਦਮੀ ਪਾਰਟੀ ਦੇ ਮੰਤਰੀ ਜਾਂਦੇ ਨੇ, ਵਿਧਾਇਕ ਜਾਂਦੇ ਨੇ ਜਾਂ ਮੁੱਖ ਮੰਤਰੀ ਜਾਂਦੇ ਨੇ, ਤਾਂ ਕਿਸਾਨ ਉੱਥੇ ਪਹੁੰਚ ਜਾਂਦੇ ਨੇ। ਕਿਸਾਨ ਉੱਥੇ ਜਾ ਕੇ ਸਵਾਲ ਕਰਦੇ ਨੇ, ਕਿਸਾਨ ਸਵਾਲ ਕਰਦੇ ਨੇ, ਇਹੀ ਸਵਾਲ ਪੁੱਛਦੇ ਨੇ ਕਿ ਸਾਡੀਆਂ ਮੰਗਾਂ ਦੇ ਵਿੱਚੋਂ ਗਲਤ ਕੀ ਆ। ਤਾਂ ਜਵਾਬ ਨਹੀਂ ਆਉਂਦਾ, ਫਿਰ ਮਾਹੌਲ ਜਿਹੜਾ ਆ ਤਣਾਅਪੂਰਨ ਹੋ ਜਾਂਦਾ, ਫਿਰ ਸਥਿਤੀ ਜਿਹੜੀ ਆ ਵਿਗੜ ਜਾਂਦੀ ਆ, ਫਿਰ ਜਿਹੜਾ ਆ ਵਿਰੋਧ ਵਾਲਾ ਮਾਹੌਲ ਬਣ ਜਾਂਦਾ। ਤਾਂ ਹੁਣ ਵੀ ਕਿਤੇ ਵਿਰੋਧ ਵਾਲਾ ਮਾਹੌਲ ਨਾ ਬਣੇ।